ਫਾਜ਼ਿਲਕਾ ਫਿਰੋਜਪੁਰ ਰੋਡ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਪਿੰਡ ਗੁਮਾਨੀ ਵਾਲੇ ਦੇ ਨਜ਼ਦੀਕ ਅੱਜ ਸਵੇਰ ਇੱਕ ਟਰੇਲਾ ਔਰ ਇੱਕ ਗੱਡੀ ਦਾ ਭਿਆਨਕ ਜਿਹੜਾ ਐਕਸੀਡੈਂਟ ਹੁੰਦਾ ਹੈ। ਤਾਂ ਗੱਡੀ ਦੇ ਵਿੱਚ ਦੋ ਆਦਮੀ ਸਵਾਰ ਦੱਸੇ ਜਾ ਰਹੇ ਸਨ, ਤਾਂ ਇੱਕ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਤਾਂ ਦੂਜੇ ਨੂੰ ਜਿਹੜੇ ਆਸ-ਪਾਸ ਦੇ ਲੋਕਾਂ ਨੇ ਗੱਡੀ ਵਿੱਚੋਂ ਕੱਢ ਕੇ ਸਰਕਾਰੀ ਹਸਪੀਟਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤਾਂ ਆਸ-ਪਾਸ ਦੇ ਲੋਕਾਂ ਤੋਂ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਗੱਡੀ ਦੀ ਜਿਹੜੀ ਰਫ਼ਤਾਰ ਸੀ, ਕਾਫੀ ਰਫ਼ਤਾਰ ਦੇ ਵਿੱਚ ਜਾ ਰਹੀ ਸੀ, ਤਾਂ ਉਹ ਜਿਹੜੀ ਸਿੱਧਾ ਟਰੇਲੇ ਦੇ ਵਿੱਚ ਜਾ ਵੱਜਦੀ, ਤਾਂ ਮੌਕੇ ਤੇ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਤਾਂ ਦੂਜੇ ਵਿਅਕਤੀ ਨੂੰ ਜਿਹੜਾ ਸਰਕਾਰੀ ਹਸਪੀਟਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਉਸ ਤੋਂ ਬਾਅਦ ਮੌਕੇ ਤੇ ਹੀ ਜਿਹੜੀ ਥਾਣਾ ਸਿਟੀ ਦੀ ਪੁਲਿਸ ਪਹੁੰਚ ਜਾਂਦੀ ਹੈ, ਤਾਂ ਉੱਥੋਂ ਜਦੋਂ ਪੁੱਛ ਦੱਸ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਸ ਗੱਡੀ ਦੇ ਵਿੱਚ ਦੋ ਆਦਮੀ ਸਨ, ਇੱਕ ਜਿਹੜਾ ਪੁਲਿਸ ਮੁਲਾਜ਼ਮ ਸੀ ਤਾਂ ਦੂਜਾ ਜਿਹੜਾ ਵਿਅਕਤੀ ਉਸ ਦੇ ਨਾਲ ਗੱਡੀ ਚਲਾ ਰਿਹਾ ਸੀ, ਤਾਂ ਇੱਕ ਦੀ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਬਾਕੀ ਜਿਹੜੀ ਸਾਰੀ ਜਾਣਕਾਰੀ ਹੈ ਆਪਾਂ ਥਾਣਾ ਸਿਟੀ ਦੇ ਐਸਐਚਓ ਤੋਂ ਪੁੱਛ ਦੱਸ ਕਰਦੇ ਹਾਂ ਕਿ ਕਿਸ ਦੀ ਮੌਤ ਹੋਈ ਹੈ ਤੇ ਕਿਸ ਨੂੰ ਜਿਹੜਾ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ, ਤਾਂ ਉਸ ਤੋਂ ਬਾਅਦ ਜਿਹੜਾ ਉਸ ਨੂੰ ਫਰੀਦਕੋਟ ਹਸਪੀਟਲ 'ਚ ਰੈਫਰ ਕੀਤਾ ਜਾਂਦਾ ਹੈ। ਤਾਂ ਇਸ ਪਿੰਡ ਦੇ ਗੁਮਾਨੀਵਾਲ ਦੇ ਜਿਹੜੇ ਸਰਪੰਚ ਬੇਅੰਤ, ਉਹ ਵੀ ਮੌਕੇ ਤੇ ਪਹੁੰਚ ਜਾਂਦੇ ਹਨ, ਤਾਂ ਉਹਨਾਂ ਤੋਂ ਵੀ ਸਾਰੀ ਪੁੱਛ ਦੱਸ ਕਰਦੇ ਹਾਂ ਵੀ ਕਿਸ ਗੱਡੀ ਦਾ ਕਸੂਰ ਹੈ ਤੇ ਕਿਹੜੀ ਗੱਡੀ ਜਿਹੜੀ ਰਫ਼ਤਾਰ ਦੇ ਵਿੱਚ ਆ ਰਹੀ ਸੀ। ਆਓ ਆਪਾਂ ਐਸਐਚਓ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਵਾਪਰਿਆ, ਕੋਈ ਲੱਗਿਆ ਪਤਾ?
ਇਹ ਜਿਹੜਾ ਆਪਣਾ ਆ ਰਿਹਾ ਸੀ, ਇੱਕ ਏਐਸਆਈ ਪ੍ਰੀਤਮ ਸਿੰਘ ਸੀ ਤੇ ਨਾਲ ਉਹਨਾਂ ਦਾ ਜਿਹੜਾ ਬ੍ਰਦਰ ਸੀ ਅਮਰਜੀਤ ਸਿੰਘ।
ਜੀ।
ਇਹ ਜਿਹੜੇ ਗੁਰੂ ਸਾਹਿਬ ਤੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਦੇ ਕੋਈ ਆਪਣਾ ਰਿਸ਼ਤੇਦਾਰੀ ਵਿੱਚ ਕੋਈ ਫੰਕਸ਼ਨ ਸੀ ਮਾਤਮ ਨਗਰ, ਉੱਥੇ ਜਾ ਰਹੇ ਸੀ ਤੇ ਇਹ ਜਦੋਂ ਗੁਮਾਨੀ ਵਾਲੇ ਕੋਲ ਪਹੁੰਚੇ ਆ ਤਾਂ ਇਹ ਕੋਈ ਓਵਰਟੇਕ ਕਰਨ ਲੱਗਿਆ ਤੇ ਜਿਹੜਾ ਅੱਗੋਂ ਟਰਾਲਾ ਆ ਰਿਹਾ ਸੀ, ਜਿਹੜਾ ਇਹਨਾਂ ਦਾ ਟਰਾਲੇ ਨਾਲ ਜਿਹੜਾ ਐਕਸੀਡੈਂਟ ਹੋਇਆ।
ਜੀ। ਕਾਰ ਓਵਰਟੇਕ ਕਰਨ ਲੱਗੇ ਸੀ?
ਹਾਂਜੀ, ਹਾਂਜੀ।
ਜੀ।
ਤੇ ਜਿਹਦੇ ਚ ਅਮਰਜੀਤ ਸਿੰਘ ਦੀ ਜਿਹੜੀ ਡੈਥ ਹੋ ਗਈ ਆ ਤੇ ਦੂਸਰਾ ਜਿਹੜਾ ਉਹਨਾਂ ਦਾ ਬ੍ਰਦਰ ਹੈ ਏਐਸਆਈ ਪ੍ਰੀਤਮ ਸਿੰਘ, ਉਹ ਜਿਹੜੇ ਘਾਇਲ ਨੇ, ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਜਲਾਲਾਬਾਦ ਐਡਮਿਟ ਕਰਾਇਆ।
ਜੀ। ਦੋ ਸੀਗੇ ਕਾਰ ਦੇ ਵਿੱਚ?
ਹਾਂਜੀ, ਹਾਂਜੀ।
ਜੀ। ਤੇ ਘੋੜੇ ਟਰਾਲੇ ਵਾਲਾ ਸਰ, ਇਹ ਕਾਬੂ ਆਇਆ ਕਿ ਜਾਂ ਭੱਜ ਗਿਆ ਉਹ?
ਨਹੀਂ, ਹਾਲੇ ਨਹੀਂ ਆਇਆ ਕਾਬੂ, ਉਹ ਫਰਾਰ।
ਜੀ।
ਸਰ, ਪਹਿਲੇ ਮੁਲਾਜ਼ਮ ਦੱਸੇ ਜਾ ਰਹੇ ਸੀ?
ਨਹੀਂ, ਨਹੀਂ, ਇਹ ਮੁਲਾਜ਼ਮ ਨਹੀਂ, ਇਹਨਾਂ ਦਾ ਬ੍ਰਦਰ ਮੁਲਾਜ਼ਮ ਆ ਜਿਹੜਾ ਐਡਮਿਟ ਹੈ।
ਪ੍ਰੀਤਮ।
ਹਾਂਜੀ, ਪ੍ਰੀਤਮ ਸਿੰਘ।
ਸਰ, ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਇਸ ਸੰਬੰਧੀ ਹਾਲੇ ਇਹਨਾਂ ਦਾ ਜਿਹੜੇ ਆਏ ਆ ਇਹਨਾਂ ਦੇ ਪਰਿਵਾਰ ਵਾਲੇ, ਉਹਨਾਂ ਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਕੀਤੀ।
ਕੋਲ ਇੱਕ ਸੜਕ ਹਾਦਸਾ ਵਾਪਰਿਆ, ਕੀ?
ਮੰਦਭਾਗੀ ਖਬਰ ਹੈ। ਮੈਨੂੰ ਫੋਨ ਗਿਆ ਅੱਡੇ ਤੋਂ, ਕਹਿੰਦੇ ਵੀ ਹੁਣ ਐਕਸੀਡੈਂਟ ਹੋਇਆ ਹੈ, ਜਿਹਦੇ ਦੋ ਕਾਰ ਤੇ ਸੀਗੇ ਆਦਮੀ, ਜਿਨ੍ਹਾਂ ਚੋਂ ਇੱਕ ਦੀ ਡੈਥ ਹੋ ਗਈ ਹੈ।
ਜੀ।
ਇੱਕ ਥੋੜੇ ਸੀਰੀਅਸ, ਉਹਨਾਂ ਨੂੰ ਐਂਬੂਲੈਂਸ ਮੰਗਵਾਈ ਹੈ ਤੇ ਸਿਵਲ ਹਸਪੀਟਲ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ।
ਜੀ।
ਉਹ ਪੰਜਾਬ ਪੁਲਿਸ ਦੇ ਮੁਲਾਜ਼ਮ ਦੱਸ ਰਹੇ ਨੇ, ਪਰ ਜਿਹੜੇ ਉਹਨਾਂ ਦੇ ਹੋਇਆ ਜਿਹੜੀ ਕਾਰ ਨੂੰ ਓਵਰਟੇਕ ਕਰਨ ਲੱਗਿਆ ਜਿਹੜਾ ਜੇ ਘਟਨਾ ਹੋਈ ਹੈ, ਕਾਰ ਦੀ ਰਫ਼ਤਾਰ ਥੋੜੀ ਤੇਜ਼ ਸੀਗੀ।
ਜੀ, ਘੋੜਾ ਵੀ ਕਹਿੰਦਾ, ਘੋੜਾ ਟਰਾਲਾ ਵੀ ਲੋਡ ਦੇ ਵਿੱਚ ਆ ਰਿਹਾ
ਲੋਡ ਸੀਗੀ। ਚਲੋ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਕਿ ਬੜਾ ਉਹਨਾਂ ਬ੍ਰੇਕ ਲਾਈ ਹੈ, ਘੋੜਾ ਹਿਸਾਬ ਲਾ ਲਓ ਇੱਕ ਕਿੱਲਾ ਜਿਹੜਾ ਵੀ ਬ੍ਰੇਕ ਲੱਗੀ ਉਹਨਾਂ ਦੀ।
ਜੀ।
ਉਹਨਾਂ ਦਾ ਆਵਦੇ ਵੱਲੋਂ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਰ ਦੀ ਸਪੀਡ ਹੀ ਬਹੁਤ ਸੀ, ਤੁਸੀਂ ਵੇਖ ਸਕਦੇ ਹੋ।
ਇਹ ਕਾਰ ਜਲਾਲਾਬਾਦ ਦੀ ਤਰਫੋਂ ਆ ਰਹੀ ਸੀ?
ਹਾਂ ਜੀ, ਇਹ ਗੁਰੂ ਹਰਸਹਾਇ ਸਾਈਡ ਤੋਂ ਆ ਰਹੀ, ਫਾਜ਼ਿਲਕਾ ਜਾ ਰਹੀ ਕੋਈ ਫੰਕਸ਼ਨ ਤੇ।
ਜੀ, ਕਿੰਨੇ ਜਾਣੇ ਸੀ ਕਾਰ 'ਚ ਸਵਾਰ?
ਦੋ ਜਣੇ ਸੀ, ਇੱਕ ਚੋਂ ਜਿਨ੍ਹਾਂ ਦੀ ਡੈਥ ਹੋ ਗਈ ਹੈ।
ਤੇ ਜਿਹੜਾ ਕਾਰ ਚਲਾ ਰਿਹਾ ਸੀ, ਉਹਦੀ ਡੈਥ ਹੋਈ ਹੈ ਕਿ?
ਨਹੀਂ, ਨਹੀਂ, ਜਿਹੜਾ ਕੰਡਕਟਰ ਸਾਈਡ ਬੈਠਾ ਹੋਇਆ ਸੀਗਾ ਜੀ, ਡਰਾਈਵਰ ਸਾਈਡ, ਉਹਨਾਂ ਨੂੰ ਸਿਵਲ ਹਸਪੀਟਲ ਰੈਫਰ ਕਰਤਾ, ਉਹਨਾਂ ਦੀ ਸਿਹਤ ਬਿਲਕੁਲ ਸਹੀ ਹੈ। ਥੋੜੀ ਬਹੁਤੀ ਲੱਤ ਤੇ ਜਿਹੜੀ ਹੈ ਚੋਟ ਆਈ ਹੈ, ਬਹੁਤ ਮਾੜੀ।
ਤੇ ਸਰਪੰਚ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਹਾਦਸੇ ਵਾਪਰਦੇ ਨੇ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ, ਸੜਕ ਛੋਟੀ ਹੋਣ ਦੇ ਕਾਰਨ ਵਾਪਰਦੇ ਨੇ?
ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਵੀ ਸਾਰਿਆਂ ਨੂੰ ਇਹੀ ਹੈਲਪ ਕਰਦਾ ਵੀ ਤੁਸੀਂ ਆਵਦਾ ਜੋ ਵੀ ਹੈ ਸਪੀਡ ਦੀ ਓਵਰ ਰੱਖੋ, ਪਰ ਲੋਕ ਸਮਝਦੇ ਨਹੀਂ।
ਸਮਝਦੇ।
ਇਹ ਜ਼ਿਆਦਾ ਸਪੀਡ ਹੋਣ ਕਰਕੇ ਜਿਹੜੀ ਘਟਨਾ ਹੈ ਵਾਪਰਦੀ ਹੈ। ਜਿਹੜੀ ਕਾਰ ਦੀ ਤੁਸੀਂ ਐਕਸੀਡੈਂਟ ਵੇਖ ਸਕਦੇ ਹੋ ਵੀ ਕਿੰਨੀ ਮਾੜੀ ਘਟਨਾ ਹੈ, ਵੀ ਕਾਰ ਬਿਲਕੁਲ ਡੈਮੇਜ ਹੋ ਬਿਲਕੁਲ।
ਅਗਲਾ ਹਿੱਸਾ ਤਾਂ ਜਮਾਂ ਹੀ ਖਤਮ ਹੋ ਗਿਆ ਕਾਰ ਦਾ।
ਸਭ ਤੋਂ ਵੱਡਾ ਕਾਰਨ ਹੈ ਟ੍ਰੈਫਿਕ ਰੂਲ ਫੋਲੋ ਨਾ ਕਰਨਾ। ਦੂਸਰਾ ਕਾਰਨ ਹੈ ਰੋਡ ਛੋਟਾ ਹੈਗਾ, ਟ੍ਰੈਫਿਕ ਜ਼ਿਆਦੇ ਹੈ।
ਜੀ।
ਤੁਸੀਂ ਇਸ ਏਰੀਏ ਦੇ ਵਿੱਚ ਸਭ ਤੋਂ ਜ਼ਿਆਦਾ ਗਿਣਤੀ ਮੋਟਰਸਾਈਕਲਾਂ ਦੀ ਹੈ, ਟੂ ਵੀਲਰਸ ਦੀ ਹੈਗੀ ਹੈ, ਤਾਂ ਹਾਦਸੇ ਵਾਪਰਦੇ ਆ।
ਜੀ।
ਕਿਤੇ ਨਾ ਕਿਤੇ ਰੋਡ ਵਨ ਵੇ ਹੋਣੀ ਚਾਹੀਦੀ ਹੈ, ਫੋਰ ਲੇਨ ਹੋਣੀ ਚਾਹੀਦੀ ਹੈ। ਰੋਡ ਛੋਟੀ ਹੋਣਾ ਵੀ ਇੱਕ ਵੱਡਾ ਕਾਰਨ ਹੈ। ਹਾਲਾਂਕਿ ਰੋਡ ਵੱਡੀ ਹੋ ਜਾਏਗੀ ਤੇ ਇਹ ਨਹੀਂ ਹਾਦਸੇ ਖਤਮ ਹੋ ਜਾਣਗੇ।
ਖਤਮ ਹੋ ਜਾਣਗੇ।
ਲੇਕਿਨ ਇਸ ਤਰ੍ਹਾਂ ਦੀਆਂ ਜਿਹੜੀਆਂ ਟੱਕਰਾਂ ਹੁੰਦੀਆਂ, ਜਿਹੜੀਆਂ ਆਹਮੋ ਸਾਹਮਣੇ ਜਾਂ ਓਵਰਟੇਕ ਕਰਨ ਲੱਗਿਆਂ ਜਿਹੜੀਆਂ ਟੱਕਰਾਂ ਹੁੰਦੀਆਂ, ਉਹਨਾਂ ਤੋਂ ਨਿਜਾਤ ਮਿਲ ਜਾਏਗੀ। ਉਹਨਾਂ ਦੇ ਵਿੱਚ ਜਿਹੜਾ ਹੈਗਾ, ਅਸੀਂ ਦੇਖਾਂਗੇ ਕਿ ਉਹਦੇ ਵਿੱਚ ਕਮੀ ਆਏਗੀ। ਲੇਕਿਨ ਹਾਂ, ਟ੍ਰੈਫਿਕ ਰੂਲ ਜਿਹੜੇ ਆ, ਉਹਨਾਂ ਦੀ ਪਾਲਣਾ ਜ਼ਰੂਰੀ ਹੈ। ਦੂਸਰੀ ਗੱਲ ਇਹ ਹੈਗੀ ਹੈ ਕਿ ਰੋਡ ਜਿਹੜਾ ਹੈਗਾ, ਇਹਦੇ ਤੇ ਟ੍ਰੈਫਿਕ ਹੁਣ ਬਹੁਤ ਜ਼ਿਆਦਾ ਹੋ ਗਿਆ। ਇਸ ਤੋਂ ਇਲਾਵਾ ਰੋਡ ਤੇ ਖੱਡੇ ਵੀ ਬਹੁਤ ਹੋ ਗਏ ਆ, ਕਿਉਂਕਿ ਟੋਲ ਜਦੋਂ ਦਾ ਹਟਿਆ ਨਾ, ਖੱਡੇ ਬਹੁਤ ਹੋ ਗਏ ਆ, ਉਹ ਵੀ ਕਾਰਨ ਹੈਗੇ ਆ।
ਤਨੇਜਾ ਸਾਹਿਬ, ਟ੍ਰੈਫਿਕ ਵੀ ਮੰਨਦੇ ਆ, ਸੜਕ ਵੀ ਛੋਟੀ ਹੈ, ਪਰ ਜਿਹੜੇ ਲੋਕ ਜਲਦਬਾਜ਼ੀ ਕਰਦੇ ਨੇ, ਉਹਨਾਂ ਨੂੰ ਵੀ ਸਮਝਣਾ ਚਾਹੀਦਾ।
ਦੇਖੋ, ਜਲਦਬਾਜ਼ੀ ਤਾਂ ਏਦਾਂ ਹੈਗੀ ਆ।
ਕਿਉਂਕਿ ਚੰਡੀਗੜ੍ਹ ਜਾਂਦੇ ਨੇ ਲੋਕ, ਉੱਥੇ ਸੀਟ ਬੈਲਟ ਪਹਿਲਾਂ ਹੀ ਸਾਰੇ ਰੂਲ ਫੋਲੋ ਕਰਦੇ ਨੇ, ਪਰ ਪੰਜਾਬ ਦੇ ਵਿੱਚ ਨਹੀਂ ਕੋਈ ਕਰਦਾ।
ਮੈਂ ਪਹਿਲਾਂ ਹੀ ਕਿਹਾ, ਇਹ ਹੁਣ ਕਾਰ ਦੇ ਏਅਰ ਬੈਗ ਨਹੀਂ ਖੁੱਲੇ।
ਹਾਂਜੀ।
ਸ਼ਾਇਦ ਜੇਕਰ ਜਿਹੜੇ ਸੀਟ ਬੈਲਟ ਲੱਗੀ ਹੁੰਦੀ ਤਾਂ ਏਅਰ ਬੈਗ ਜਿਹੜੇ ਆ ਉਹ ਖੁੱਲ ਜਾਂਦੇ, ਹਨਾ। ਤੇ ਜੋ ਕੀਮਤੀ ਜਾਨ ਹੈ ਅੱਜ ਗਈ ਹੈ।
ਐਸਐਚਓ ਸਾਹਿਬ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਨੇ ਵੀ ਓਵਰਟੇਕ ਕਰਨ ਲੱਗੀ ਸੀ ਕਾਰ।
ਹਾਂ, ਓਵਰਟੇਕ, ਜੋ ਇੱਥੇ ਲੋਕ ਸਾਨੂੰ ਮਿਲੇ ਆ, ਉਹਨਾਂ ਦੇ ਦੱਸੇ ਦੇ ਮੁਤਾਬਕ ਹੈ ਕਿ ਓਵਰਟੇਕ ਕਰਦਿਆਂ ਹੀ ਇਹ ਹਾਦਸਾ ਵਾਪਰਿਆ ਹੈ। ਟਰਾਲਿਆਂ ਨੂੰ ਓਵਰਟੇਕ ਕੀਤਾ ਜਾ ਰਿਹਾ ਸੀ ਤਾਂ ਸਾਹਮਣੇ ਤੋਂ ਇਹ ਟਰਾਲਾ ਆ ਰਿਹਾ ਸੀਗਾ, ਜਿਹਦੇ ਨਾਲ ਇਹ ਜਿਹੜੀ ਹੈ ਇਹ ਟੱਕਰ ਹੋਈ ਹੈ। ਤਾਂ ਸਿੱਧਾ ਸਿੱਧਾ ਜੇਕਰ ਅਸੀਂ ਕਹਿ ਲਈਏ ਕਿਤੇ ਨਾ ਕਿਤੇ ਜਿਹੜੀ ਰੂਲ ਫੋਲੋ ਨਾ ਕਰਨਾ, ਉਹ ਵੀ ਇੱਕ ਘਾਟ ਹੈਗੀ ਹੈ। ਜਲਦਬਾਜ਼ੀ ਵੀ ਵਜ੍ਹਾ ਬਣਦੀ ਹੈ। ਇਸ ਤੋਂ ਇਲਾਵਾ ਜਿਹੜੀ ਰੋਡ ਹੈ ਉਹ ਵੀ ਵੱਡੀ ਹੋਣੀ ਚਾਹੀਦੀ ਹੈ, ਫੋਰ ਲੇਨ ਹੋਣੀ ਚਾਹੀਦੀ ਹੈ, ਤਾਂ ਜੋ ਕਿ ਜਿਹੜੀਆਂ ਆਹਮੋ ਸਾਹਮਣੇ ਟੱਕਰਾਂ ਹੁੰਦੀਆਂ, ਕਮ ਸੇ ਕਮ ਇਹਨਾਂ ਤੋਂ ਨਿਜਾਤ ਜਿਹੜੀ ਹੈ ਉਹ ਮਿਲ ਸਕੇ।
ਇੱਕ ਦੇਖਣ ਨੂੰ ਮਿਲਿਆ, ਬਿਆਨ ਦਿੱਤਾ ਸੀ, ਵੀਡੀਓ ਪਹਿਲਾਂ ਬਣਾਉਣ ਲੱਗ ਪਏ ਨੇ, ਇਹ ਨਹੀਂ ਆਪਾਂ।
ਹਾਂ, ਇਹ ਵੀ ਗੱਲ ਹੈਗੀ ਆ। ਦੇਖੋ, ਅਸੀਂ ਮੀਡੀਆ ਵਾਲੇ ਆ, ਅਸੀਂ ਪੱਤਰਕਾਰ ਹੈਗੇ ਆ, ਸਾਡਾ ਤਾਂ ਚਲੋ ਕੰਮ ਹੈਗਾ, ਅਸੀਂ ਜਿੱਥੇ ਵੀ ਮੌਕੇ ਤੇ ਪਹੁੰਚੇ ਅਸੀਂ ਦਿਖਾਣਾ ਹੁੰਦਾ ਹੈ।
ਬਿਲਕੁਲ।
ਲੇਕਿਨ ਇੱਥੇ ਭਾਈ ਸਾਹਿਬ ਦੱਸ ਰਹੇ ਸੀ, ਜਦੋਂ ਹਾਦਸਾ ਵਾਪਰਿਆ, ਇੱਕ ਸ਼ਖਸ ਜੋ ਪ੍ਰੀਤਮ ਸਿੰਘ ਦੱਸਿਆ ਜਾ ਰਿਹਾ ਏਐਸਆਈ ਨੇ, ਉਹ ਗੱਡੀ ਦੇ ਵਿੱਚ ਹੀ ਸਨ ਤੇ ਲੋਕਾਂ ਨੇ ਉਹਨਾਂ ਨੂੰ ਕੱਢਣ ਦੀ ਬਜਾਏ ਜਿਹੜਾ ਹੈਗਾ ਵੀਡੀਓ, ਮੋਬਾਈਲ ਆਪਣੇ ਆਪਣੇ ਕੱਢ ਕੇ ਵੀਡੀਓ ਬਣਾਉਣੀ ਸ਼ੁਰੂ ਕਰਤੀ। ਇਹ ਬਹੁਤ ਮੰਦਭਾਗੀ ਗੱਲ ਹੈ, ਇਦਾਂ ਜਿਹੜਾ ਹੈਗਾ ਨਹੀਂ ਕਰਨਾ ਚਾਹੀਦਾ। ਇਨਸਾਨੀਅਤ ਹੈ, ਕਿਤੇ ਨਾ ਕਿਤੇ ਤੁਸੀਂ ਪਹਿਲਾਂ ਜਿਹੜਾ ਜ਼ਖਮੀ ਹੋਇਆ ਉਸ ਨੂੰ ਸੰਭਾਲੋ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਵੀਡੀਓ ਵੂਡੀਓ ਤਾਂ ਫੇਰ ਵੀ ਬਣ ਜਾਣਗੇ। ਇਹ ਮਾੜੀ ਗੱਲ ਹੈ, ਇਹ ਅਸੀਂ ਵੀ ਇਹਦੀ ਨਿੰਦਾ ਕਰਦੇ।